ਇਹੇ ਬੇਟਾ ਦੋ ਚੀਜ਼ਾਂ ਨੇ ਕਈ ਕਹਿੰਦੇ ਨੇ ਕਿ ਟਿੱਪੀ ਨਹੀਂ ਦਿੱਤਨੀ ਚਾਹੀਦੀ ਠੀਕ ਹੈ ਪਰ ਕਿਉਂਕਿ ਗੁਰਬਾਣੀ ਦੇ ਵਿੱਚ ਨਾਣੇ ਉੱਤੇ ਵੀ ਟਿੱਪੀ ਆਈ ਹੈ ਇਸ ਤੇ ਵੀ ਅੱਧਕੱਤੇ ਟਿੱਪੀ ਨਹੀਂ ਹੋਣੀ ਚਾਹੀਦੀ ਠੀਕ ਹੈ ਜਿਹਾ ਜਿਹਾ ਆਪਾਂ ਗੁਰਬਾਣੀ ਹੁਣ ਦਾ ਚੇਤਨ ਕਰਾਂਗਾ ਕਿਉਂਕਿ ਕਈ ਵਾਰ ਕੁਝ ਵੀ ਦਵਾਨਾ ਨੇ ਕੁਝ ਐਸੀਆਂ ਗੱਲਾਂ ਜਿਹੜੀ ਗੁਰਬਾਣੀ ਵੀ ਵਿਆਖਰਣ ਸੀ ਸਭ ਤੋਂ ਪਹਿਲਾਂ ਉਹ ਗੁਰੂ ਅੰਗਦ ਦੇਵ ਜੀ ਨੇ ਆਪ ਤਿਆਰ ਕੀਤੀ ਆ 173 ਦੇ ਵਿੱਚ ओरिएंटਲ ਕਾਲਜ ਆ ਹਲਿਓ ਹਲਾਓ ਦੇ ਵਿੱਚ ਜਦੋਂ ਪੰਜਾਬੀ ਬਹੁਤ ਘੱਟ ਪੜ੍ਹੀ ਜਾਂਦੀ ਸੀ ਮੌਜੂਦ ਸੀ ਠੀਕ ਆ ਪਰ ਉਸ ਸਮੇਂ ਤਰ੍ਹਾਂ ਉਹ ਜਾਂਦੇ ਰਹੇ ਬਾਅਦ ਵਿੱਚ ਸਾਡੇ ਸਾਹਮਣੇ ਗ੍ਰਾਮਰ ਕਿਤਾਬ ਸਿੰਘ ਜੀ ਕੌਣ ਸਾਹਿਬ ਜੀ ਪਰ ਇੱਕੋ ਤਰ੍ਹਾਂ ਦੇ ਕਈ ਅੱਖਰ ਆ ਗਏ ਅਮਾ ਜੀ ਘਟਿਆ ਆਪਾਂ ਮੰਨ ਲਓ ਮੈਂ ਇਸ ਤਰ੍ਹਾਂ ਦੱਸ ਦਿਆਂ ਸਾ ਵਾਹਿਗੁਰੂ ਜੀ ਕੀ ਫਤਿਹ ਸੋ 8 ਦਿਨਾਂ ਕੈਂਪ ਹੈ ਇਹਦੇ ਵਿੱਚ ਜੋ ਸਾਡੇ ਕੋ ਆ ਜਾਣਕਾਰੀ ਵੱਧ ਤੋਂ ਵੱਧ ਬੱਚਿਆਂ ਨੂੰ ਦਿੱਤੀ ਗਈ ਆਪਾਂ ਦੇਣ ਦਾ ਯਤਨ ਕਰਾਂਗੇ ਸਾਡੀ ਕੋਸ਼ਿਸ਼ ਹੈ ਕਿ ਬੱਚੇ ਜਿਹੜੇ ਨੇ ਆਪਣੀ ਪੜ੍ਹਾਈ ਦੇ ਵਿੱਚ ਵੀ ਪਰਫੈਕਟ ਬਣਨ ਤੇ ਆਪਣੇ ਧਰਮ ਦੇ ਵਿੱਚ ਵੀ ਅਸੀਂ ਦੇ ਨਾਲ ਇਹਨਾਂ ਨੂੰ ਇੱਥੇ ਇੰਗਲਿਸ਼ ਤੇ ਮੈਥ ਵੀ ਪੜ੍ਹਾਇਆ ਹੈ ਕੈਰੀਅਰ ਕਾਉਂਸਲਿੰਗ ਦੀ ਗੱਲ ਵੀ ਹੋਣੀ ਆ ਇਤਿਹਾਸ ਤੇ ਗੁਰਬਾਣੀ ਦੀ ਜਿਹੜੀ ਆ ਉਹ ਵੀ ਇਹਨਾਂ ਨਾਲ ਸੰਥਿਆ ਕਰਵਾਈ ਜਾ ਰਹੀ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਖਤਰੀ ਤੱਕ 31 ਤਰੀਕ ਤੱਕ ਦਸੰਬਰ ਦਾ ਚੱਲੇਗਾ ਇਸ ਕੈਂਪ ਦੇ ਵਿੱਚ ਗੁਰਮਤਿ ਦੀ ਵਿਦਿਆ ਗੁਰਬਾਣੀ ਦੀ ਵਿਦਿਆ ਜਿਹੜੀ ਉਹ ਸਿਖਾਈ ਜਾ ਰਹੀ ਹੈ ਨਾਲ ਇੰਗਲਿਸ਼ ਈਜੀ ਇੰਗਲਿਸ਼ ਈਜੀ ਮੈਥ ਈਜੀ ਸਾਇੰਸ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਬੱਚਿਆਂ ਨੂੰ ਸਿਖਾਵਾ ਦਿੱਤੀਆਂ ਜਾ ਰਹੀਆਂ ਨੇ ਜੋ ਸਿੱਖ ਕੇ ਬੱਚੇ ਇਹਨਾਂ ਤੋਂ ਭਰਪੂਰ ਲਾਭ ਲੈ ਰਹੇ ਨੇ ਔਰ ਇਸ ਕੈਂਪ ਦੇ ਵਿੱਚ ਸਭ ਤੋਂ ਐਮ ਇੱਕ ਚੀਜ਼ ਚੱਲ ਰਹੀ ਆ ਕਿ ਬੱਚਿਆਂ ਨੂੰ ਹਰ ਰੋਜ਼ ਦੁੱਧ ਹੋਰ ਪਦਾਰਥ ਜਿਹੜੇ ਆ ਉਹ ਸ਼ਿਕਾਇਆੇ ਜਾ ਰਹੇ ਨੇ ਉਹ ਸੰਗਤਾਂ ਵੱਖ-ਵੱਖ ਆਣ ਕੇ ਸੇਵਾ ਕਰ ਰਹੀਆਂ ਨੇ ਬਹੁਤ ਤਕੜਾ ਸਹਿਯੋਗ ਦੇ ਰਹੀਆਂ ਨੇ ਬਹੁਤ ਉਤਸ਼ਾਹ ਦੇ ਨਾਲ ਬੱਚੇ ਵੀ ਆ ਰਹੇ ਨੇ ਤੇ ਸੇਵਾ ਕਰਨ ਵਾਲੇ ਜਿਹੜੇ ਵੀਰੇ ਉਹ ਵੀ ਆ ਰਹੇ ਨੇ ਉਹਨਾਂ ਨੂੰ ਸਨਮਾਨਤ ਵੀ ਕੀਤਾ ਜਾ ਰਿਹਾ ਅਜ ਮਹਾਰਾਜਾ ਜਸਾ ਸਿੰਘ ਰਾਮਗੜੀਆ ਫਾਊਂਡੇਸ਼ਨ ਵੱਲੋਂ ਔਰ ਸਾਰੇ ਹੀ ਵੀਰ ਇਸ ਦਾ ਲਾਭ ਲੈ ਰਹੇ ਨੇ ਵਾਹਿਗੁਰਜੀ ਖਾਲਸਾ ਵਾਹਿਗੁਰਜੀ ਕੀ ਫਤਿਹ ਮਹਾਰਾਜਾ ਜਸਾ ਸਿੰਘ ਰਾਮਗੜੀਆ ਫਾਊਂਡੇਸ਼ਨ ਵੱਲੋਂ લાયੇ ਗਏ ਕੈਂਪ ਵਿੱਚ 110 ਦੇ ਕਰੀਬ ਬੱਚੇ ਨੇ ਤੇ ટીਚਰ ਸਹਿਬਾਨ ਵੀ ਨਾਲ ਸਕੂਲ ਦੇ ਜਿਹੜੇ ਨੇ ਉਹ ਸਹਿਯੋਗ ਦੇ ਰਹੇ ਨੇ ਪ੍ਰਿੰਸੀਪਲ ਸਾਹਿਬ ਦਾ ਬਹੁਤ ਸਹਿਯੋਗ ਹੈ ਜੀ ਤੇ ਸਾਨੂੰ ਆਸ ਹੈ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਉਪਰ ਆਲੇ ਇਸੇ ਤਰ੍ਹਾਂ ਕਰਦੇ ਰਵਾਂਗੇ ਵਾਈ ਗੁਰੂ ਦਾ ਖਾਲਸਾ ਵਾਈ ਗੁਰੂ ਜੀ ਕੀ ਫਤਿਹ ਬਹੁਤ ਵਧੀਆ ਲੱਗ ਰਿਹਾ ਕਿਉਂਕਿ ਇਹ ਛੁੱਟੀਆਂ ਦਾ ਟਾਈਮ ਹੈ ਆਪਾਂ ਸ਼ਾਇਦ ਘਰ ਵਿਲੇ ਹੀ ਪੈਂਦੇ ਰਜਾਈਆਂ 'ਚ ਤੇ ਸਕੂਲ ਸਰਹਣਾ ਨੇ ਕੈਂਪ ਲਗਵਾ ਕੇ ਬਹੁਤ ਵਧੀਆ ਕੀਤਾ ਜਿਦਾਂ ਕਿ ਹੁਣ ਮੇਰੀ 10ਥ ਕਲਾਸ ਹੈ ਇਸ ਤੋਂ ਅਗੇ ਮੇਰੇ ਨਾਲ ਨਾਲ ਹੀ ਹੋਰ ਵੀ ਬੱਚਿਆਂ ਨੂੰ ਵਧੀਆ 10ਥ ਤੋਂ ਬਾਅਦ ਗਾਈਡੈਂਸ ਮਿਲ ਰਹੀ ਹੈ ਕਿ ਆਪਾਂ ਕਿਸ ਕੈਰੀਅਰ 'ਚ ਜਾ ਸਕਦੇ ਹਾਂ ਕੈਰੀਅਰ ਚੂਜ਼ਿੰਗ 'ਚ ਵੀ ਹੈਲਪ ਹੋ ਰਹੀ ਹੈ ਤੇ ਯਾਰ ਬੱਚੇ ਤੁਹਾਨੂੰ ਕੀ ਕੀ ਸਿੱਖਣ ਨੂੰ ਮਿਲਿਆ ਸਾਨੂੰ ਗੁਰਮਤਵਾਰੇ ਵੀ ਦੱਸਿਆ ਜਾ ਰਿਹਾ ਹੈ ਹੁਣ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਤਾਂ ਸਾਨੂੰ ਸਾਡਾ ਇਤਿਹਾਸ ਵੀ ਦੱਸਿਆ ਜਾ ਰਿਹਾ ਹੈ ਉਹਦੇ ਨਾਲ ਵੀ ਜਾਣੂ ਕਰਵਾਇਆ ਜਾ ਰਿਹਾ ਹੈ ਤੇ ਆਪਾਂ ਕਰੀਏ ਚੱਕੀ ਕੀ ਕਰ ਸਕਦੇ ਆ ਕੇਸ ਲਾਈਨ 'ਚ ਸਾਨੂੰ ਕਿਵੇਂ ਕੀ ਮਿਲੇਗਾ ਲੱਗ ਰਿਹਾ ਤੁਹਾਨੂੰ ਕੈਂਪ ਦੀ ਜਾਮਣਾ ਹਾਂਜੀ ਕਿਉਂਕਿ ਗੁਰਬਾਣੀ ਦੇ ਨਾਲ ਤੁਹਾਨੂੰ ਗੁਰ ਇਤਿਹਾਸ ਦੀ ਵੀ ਸਾਥ ਮਿਲ ਰਹੀ ਹੈ ਹਾਂਜੀ ਗੁਰ ਇਤਿਹਾਸ ਨਾਲ ਵੀ ਤੇ ਇੰਗਲਿਸ਼ ਵੀ ਹੋਰ ਮੈਥਮੈਟਿਕਸ ਤੇ ਬੜੇ ਵਧੀਆ ਸਰ ਫਾਰਮੂਲੇ ਦੱਸ ਰਹੇ ਨੇ ਜਿਦੋਂ ਨਾਲ ਸਾਨੂੰ ਬੇਸਿਕ ਪਤਾ ਲੱਗ ਰਿਹਾ ਫਾਰਮੂਲੇ ਇਸ ਆਸਾਨੀ ਨਾਲ ਪਤਾ ਲੱਗ ਰਹੇ ਨੇ ਕੋਈ ਫਾਇਦਾ ਨਹੀਂ ਸਗੋਂ ਅੱਗੇ ਜਾ ਕੇ ਸਾਨੂੰ ਸਿੱਖਿਆ ਮਿਲਦੀ ਆ ਸਾਨੂੰ ਉਹ ਇਤਿਹਾਸ ਦਾ ਪਤਾ ਲੱਗਦਾ ਵਾ ਅੱਜ ਕੱਲ ਦੇ ਬੱਚਣ ਨੂੰ ਇਤਿਹਾਸ ਦਾ ਕੁਝ ਪਤਾ ਨਹੀਂ ਜੇ ਸਾਨੂੰ ਪਤਾ ਲੱਗੂ ਫੇਰ ਅਗਲੀ ਪੀੜ੍ਹੀ ਜੇ ਅਗੇ ਦੱਸ ਇਹ ਇਸ ਕੈਂਪ ਜਾਣ ਕੇ ਤੁਸੀਂ ਕੀ ਕੀ ਸਿੱਖ ਰਹੇ ਹੋ? ਸਾਹੀ ਗੁਰਬਾਣੀ ਦਾ ਇਤਿਹਾਸ ਕੋਈ ਕਲਾਸਾ ਮੈਥ ਮੈਥ ਦੀਆਂ ਲੋਂਦੇ ਪੰਜਾਬੀ ਦੀਆਂ ਲੋਂਦੇ ਬਹੁਤ ਕੁਝ ਸਿਖਾਉਂਦੇ ਸਾਨੂੰ ਬਹੁਤ ਜਿਹੜੇ ਤੁਹਾਨੂੰ ਸਿਖਾਉਣ ਆ ਰਹੇ ਨੇ ਉਹਨਾਂ ਦਾ ਕਿਦਾਂ ਦਾ ਲੱਗਦਾ ਹੈ?